ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਅਧਿਆਪਕ ਮਹਿੰਦਰਪਾਲ ਬਰੇਟਾ।
ਅੱਜ ਅਸੀਂ ਪੰਜਾਬੀ ਦੀ ਪਾਠ ਪੁਸਤਕ ਵਿੱਚੋਂ ਪੈਰੀਂ ਹਾਹਾ ਵਾਲੇ ਵਾਕਾਂ ਨੂੰ ਪੜ੍ਹਨ ਦਾ ਅਭਿਆਸ ਕਰਾਂਗੇ। ਸ਼ਾਮ ਦਾ ਵੇਲਾ ਹੈ। ਸ਼ਾਮ ਦਾ ਵੇਲਾ ਹੈ। ਮਾਂ ਚੁੱਲ੍ਹੇ ਕੋਲ ਪੀੜ੍ਹੀ ਉੱਤੇ ਬੈਠੀ ਹੈ। ਮਾਂ ਚੁੱਲ੍ਹੇ ਕੋਲ ਪੀੜ੍ਹੀ ਉੱਤੇ ਬੈਠੀ ਹੈ। ਉਸ ਨੇ ਚੁੱਲ੍ਹੇ ਉੱਤੇ ਸਰ੍ਹੋਂ ਦਾ ਸਾਗ ਰਿੰਨ੍ਹਿਆ। ਉਸ ਨੇ ਚੁੱਲ੍ਹੇ ਉੱਤੇ ਸਰ੍ਹੋਂ ਦਾ ਸਾਗ ਰਿੰਨ੍ਹਿਆ। ਮੱਕੀ ਦੀ ਰੋਟੀ ਵੀ ਪਕਾਈ। ਮੱਕੀ ਦੀ ਰੋਟੀ ਵੀ ਪਕਾਈ। ਨੇੜੇ ਹੀ ਕਾੜ੍ਹਨੀ ਵਿੱਚ ਦੁੱਧ ਕੜ੍ਹ ਰਿਹਾ ਹੈ। ਨੇੜੇ ਹੀ ਕਾੜ੍ਹਨੀ ਵਿੱਚ ਦੁੱਧ ਕੜ੍ਹ ਰਿਹਾ ਹੈ। ਮੈਂ ਮੂਹੜੇ ਉੱਤੇ ਬੈਠਾ ਰੋਟੀ ਖਾ ਰਿਹਾ ਹਾਂ। ਮੈਂ ਮੂਹੜੇ ਉੱਤੇ ਬੈਠਾ ਰੋਟੀ ਖਾ ਰਿਹਾ ਹਾਂ। ਮੈਨੂੰ ਸਰ੍ਹੋਂ ਦਾ ਸਾਗ ਸਵਾਦ ਲੱਗਦਾ ਹੈ। ਮੈਨੂੰ ਸਰ੍ਹੋਂ ਦਾ ਸਾਗ ਸਵਾਦ ਲੱਗਦਾ ਹੈ। ਪਿਆਰੇ ਬੱਚਿਓ, ਆਓ ਇਹਨਾਂ ਵਾਕਾਂ ਨੂੰ ਇੱਕ ਵਾਰ ਫੇਰ ਪੜ੍ਹਨ ਦਾ ਅਭਿਆਸ ਕਰੀਏ। ਸ਼ਾਮ ਦਾ ਵੇਲਾ ਹੈ। ਮਾਂ ਚੁੱਲ੍ਹੇ ਕੋਲ ਪੀੜ੍ਹੀ ਉੱਤੇ ਬੈਠੀ ਹੈ। ਉਸ ਨੇ ਚੁੱਲ੍ਹੇ ਉੱਤੇ ਸਰ੍ਹੋਂ ਦਾ ਸਾਗ ਰਿੰਨ੍ਹਿਆ। ਮੱਕੀ ਦੀ ਰੋਟੀ ਵੀ ਪਕਾਈ। ਨੇੜੇ ਹੀ ਕਾੜ੍ਹਨੀ ਵਿੱਚ ਦੁੱਧ ਕੜ੍ਹ ਰਿਹਾ ਹੈ। ਮੈਂ ਮੂਹੜੇ ਉੱਤੇ ਬੈਠਾ ਰੋਟੀ ਖਾ ਰਿਹਾ ਹਾਂ। ਮੈਨੂੰ ਸਰ੍ਹੋਂ ਦਾ ਸਾਗ ਸਵਾਦ ਲੱਗਦਾ ਹੈ।
ਪਿਆਰੇ ਬੱਚਿਓ, ਹੁਣ ਵਾਰੀ ਹੈ ਘਰ ਦੇ ਕੰਮ ਦੀ। ਤੁਹਾਡੀ ਪਾਠ ਪੁਸਤਕ ਦੇ ਪੰਨਾ ਨੰਬਰ ਉਨੱਤੀ ਉੱਪਰ ਦਿੱਤੇ ਇਹਨਾਂ ਵਾਕਾਂ ਨੂੰ ਤੁਸੀਂ ਬਾਰ-ਬਾਰ ਪੜ੍ਹਨ ਦਾ ਅਭਿਆਸ ਕਰਨਾ ਹੈ ਅਤੇ ਸਮਝਣਾ ਹੈ।
ਧੰਨਵਾਦ ਬੱਚਿਓ, ਸ਼ਾਬਾਸ਼। ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਧੰਨਵਾਦ।